ਤਿਉਹਾਰ ਦੀਆਂ ਬਹੁਤ ਬਹੁਤ ਸਾਰੀ ਸੰਗਤਾਂ ਨੂੰ ਵਧਾਈਆਂ ਹੋਣ। ਲੱਖ ਲੱਖ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਤੇ ਇਸ ਅੰਮ੍ਰਿਤਸਰ ਨਗਰੀ ਦੀ ਬੜੀ ਖੁਸ਼ੀ ਵਾਲੀ ਗੱਲ ਆ ਕਿ ਇਹੋ ਜਿਹੇ ਮਹਾਂਯੋਧੇ ਸ਼ੇਰ ਦਿਲ ਇਨਸਾਨ ਇੱਥੇ ਪੈਦਾ ਹੋਏ ਨੇ। ਅੱਜ ਉਹਨਾਂ ਦਾ ਨਗਰ ਕੀਰਤਨ ਸਾਰਾ ਅੰਮ੍ਰਿਤਸਰ, ਤਕਰੀਬਨ ਪਿੰਡਾਂ ਵਾਲੇ ਲੋਕ ਵੀ ਰਲ ਮਿਲ ਕੇ ਬੜੀ ਸ਼ਰਧਾ ਨਾਲ ਮਨਾ ਰਹੇ ਨੇ ਤੇ ਸਾਨੂੰ ਇਸ ਦੀ ਹੱਦੋਂ ਵੱਧ ਖੁਸ਼ੀ ਹੈ। ਤੇ ਅਸੀਂ ਚਾਹੁੰਦੇ ਹਰ ਸਾਲ ਇਸ ਦਿਨ ਸੁੱਖ ਸੁੱਖਾਂ ਨਾਲ ਆਵੇ ਤੇ ਇਸ ਤਰ੍ਹਾਂ ਸੰਗਤਾਂ ਆਉਂਦੀਆਂ ਜਾਂਦੀਆਂ।
ਜੋ ਅੱਜ ਆ ਛੇਵਾਂ ਦਰਿਆ ਨਸ਼ਾ ਚੱਲ ਰਿਹਾ, ਅੱਜ ਜੋ ਨੌਜਵਾਨ ਪੀੜ੍ਹੀ ਜੋ ਨਸ਼ੇ ਵੱਲ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ?
ਬਾਬਾ ਜੀ, ਇਹ ਤੇ ਬਹੁਤ ਹੀ ਮਾੜੀ ਆਦਤ ਹੈ।
ਹਾਂਜੀ।
ਜਿਹੜੇ ਨਸ਼ੇ ਵੱਲ ਜਾ ਰਹੇ ਆ, ਲੋਕੀ ਪ੍ਰੇਰਿਤ ਕਰਦੇ ਆ ਕਿ ਤੁਸੀਂ ਨਸ਼ਾ ਕਰਨਾ ਬੰਦ ਕਰੋ, ਪਰ ਬਾਬਾ ਜੀ ਹੁਣ ਸ਼ਹਿਰਾਂ ਪਿੰਡਾਂ 'ਚ ਇੱਕ ਜਿਵੇਂ ਆਦਤ ਹੀ ਬਣ ਗਈ, ਜਿਵੇਂ ਚਾਹ ਪਾਣੀ ਪੀਣਾ ਉਹਨਾਂ ਦੀ ਲਾਹਨਤ ਹੈ। ਪਰ ਪੰਜਾਬ ਗੌਰਮੈਂਟ ਵੀ ਚਾਹੁੰਦੀ ਆ ਕਿ ਇਹਨਾਂ ਨਸ਼ੇ ਖਤਮ ਕੀਤੇ ਜਾਣ। ਪੁਲਿਸ ਕਮਿਸ਼ਨਰ ਵੀ ਚਾਹੁੰਦਾ, ਅੰਮ੍ਰਿਤਸਰ ਡਿਪਟੀ ਕਮਿਸ਼ਨਰ ਵੀ ਚਾਹੁੰਦੇ ਨੇ, ਪਰ ਬਾਬਾ ਜੀ ਹੁਣ ਇੰਨੀ ਕੁ ਫੋਰਸ ਹੋਣ ਦੇ ਬਾਵਜੂਦ ਲੋਕੀ ਘਰੋਂ ਘਰੀ ਇੰਨਾ ਪ੍ਰਬੰਧ ਨਹੀਂ ਹੋ ਰਿਹਾ, ਪਰ ਗੌਰਮੈਂਟ ਫੇਰ ਵੀ ਇਹਦੇ ਵੱਲ ਬਹੁਤ ਬਹੁਤ ਧਿਆਨ ਦੇ ਰਹੀ ਆ। ਹੋ ਸਕਦਾ ਇਸ ਗੁਰੂ ਨਗਰੀ ਦੇ ਵਿੱਚੋਂ, ਬਾਬਾ ਸ਼ਹੀਦਾਂ ਵਾਲੀ ਨਗਰੀ ਦੇ ਵਿੱਚੋਂ ਇਹ ਨਸ਼ਾ ਛੇਤੀ ਤੋਂ ਛੇਤੀ ਜੜ੍ਹੋਂ ਪੁੱਟਿਆ ਜਾਵੇ। ਅਸੀਂ ਤਾਂ ਅਸੀਂ ਧੰਨਵਾਦੀ ਹੋਵਾਂਗੇ ਬਾਬਾ ਜੀ।
ਅੱਜ ਇਸ ਨੂੰ ਜਨਮ ਵਧਾਈ ਦੇਣੇ ਕਰਦੇ।
ਮਹਾਰਾਜ ਬਾਬਾ ਦੀਪ ਸਿੰਘ ਜੀ, ਬਹੁਤ ਬਹੁਤ ਸਾਡੇ ਵੱਲੋਂ, ਸਾਰੀ ਸੰਗਤ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ।
ਆਪਣਾ
ਉਹਨਾਂ ਦੀ ਯਾਦ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ ਤੇ ਉਹਨਾਂ ਲੰਗਰ ਛਕਾਇਆ ਜਾਂਦਾ ਵੇ। ਤੇ ਅੱਜ ਦਾ ਦਿਨ ਅਸੀਂ ਹਰ ਤਰ੍ਹਾਂ ਦੀ ਤਰ੍ਹਾਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ।
ਅੱਜ ਜੋ ਬਾਬਾ ਦੀਪ ਸਿੰਘ ਦਾ ਜੋ ਸ਼ਹੀਦਾਂ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੋਇਆ ਤੇ ਅਮ- ਅ, ਗੁਰਦੁਆਰਾ ਮਹੂ ਪਿੰਡ ਵੱਖੋ ਵੱਖ ਨਗਰਾਂ ਦੇ ਜੋ ਲੰਗਰ ਲਗਾਏ ਗਏ ਨੇ, ਸੰਗਤਾਂ ਦੇ ਸਹਿਯੋਗ ਨਾਲ ਜੋ ਅੰਮ੍ਰਿਤ ਸੰਗਤਾਂ ਦਾ ਇਕੱਠ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਸੰਗਤਾਂ ਦਾ ਹਰ ਤਰ੍ਹਾਂ ਹਰ ਸਾਲ ਬਹੁਤ ਵਧੀਆ ਉਪਰਾਲਾ ਹੁੰਦਾ। ਇਹ ਮੇਰੇ ਹਿਸਾਬ ਨਾਲ ਸ਼ਹੀਦਾਂ ਤੋਂ ਲੈ ਕੇ ਸਾਡੇ ਭੀਮਾਂ ਵਾਲੇ ਤੱਕ ਹੀ ਘੱਟੋ ਘੱਟ ਸੌ ਦੇ ਕਰੀਬ ਲੰਗਰ ਲੱਗਾ ਵਾ। ਇੱਥੇ ਵੱਖੋ ਵੱਖੋ ਤਰ੍ਹਾਂ ਦੇ ਪਕਵਾਨ, ਪਕੌੜੇ, ਕੌਫੀ, ਹੋਰ ਹਰ ਤਰ੍ਹਾਂ ਦਾ ਇੱਥੇ ਸਾਜ਼ੋ ਸਮਾਨ ਸੰਗਤਾਂ ਨੂੰ ਮੁਹੱਈਆ ਕਰਾਇਆ ਜਾਂਦਾ।
ਤੇ ਅੱਜ ਦੇ ਜੋ ਅਹ, ਆਪਣਾ ਜੋ ਪੰਜਾਬ ਦੀ ਜੋ ਦੀ ਨੌਜਵਾਨ ਪੀੜ੍ਹੀ ਜੋ ਆਪਣੇ ਪੰਜ ਦਰਿਆ ਚੱਲਦੇ ਸੀ, ਜੋ ਛੇਵਾਂ ਦਰਿਆ ਰੱਖਿਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਹੁਤ ਹੀ ਹਰ ਸਰਕਾਰ ਆਉਂਦੀ ਆ, ਕੋਸ਼ਿਸ਼ ਇਹੋ ਕਹਿੰਦੀ ਆ ਵੀ ਅਸੀਂ ਇਹ ਕੰਮ ਕਰਾਂਗੇ, ਪਰ ਇਹ ਛੇਵਾਂ ਦਰਿਆ ਹਾਲੇ ਤੱਕ ਠੱਲ ਨਹੀਂ ਪਈ। ਪਰ ਇਹ ਗੱਲ ਉਪਰਾਲਾ ਜੋ ਧਾਰਮਿਕ ਉਪਰਾਲੇ ਨੇ ਉਹ ਕੀਤੇ ਜਾਂਦੇ, ਲੋਕਾਂ ਨੂੰ ਧਾਰਮਿਕ ਤੌਰ ਤੇ ਹੀ ਸਜਾਇਆ।